ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ Bhagwant Mann ਦੇ ਤਿੰਨ ਸੱਚ ਸਾਹਮਣੇ ਆਏ ਨੇ, ਪੂਰੇ ਪੰਜਾਬ ਨੂੰ ਮੈਂ ਕਹਿੰਦਾ ਵੀ ਇਹ ਦੇਖ ਲੈਣੇ ਚਾਹੀਦੇ ਨੇ। ਕਿਹੜੇ ਸੱਚ ਨੇ? ਸਾਡੇ ਪੰਜਾਬ ਦੇ ਲੋਕ ਬੜਾ ਕੁਰਲਾਉਂਦੇ ਸੀ ਵੀ ਤੂੰ ਦਿੱਲੀ ਦੇ ਥੱਲੇ ਲੱਗ ਕੇ ਨਾ ਚੱਲ, ਅਸੀਂ ਤੇਰੇ ਨਾਲ ਖੜਾਂਗੇ ਯਾਰ। ਇਹ ਗੱਲ ਮੈਂ ਵੀ ਆਪਣੇ ਚੈਨਲ ਤੋਂ ਬੋਲੀ ਸੀ ਵੀ ਦੇਖ, ਤੇਰੇ ਨਾਲ ਸਾਡੀ ਦੁਸ਼ਮਣੀ ਨਹੀਂ, ਤੂੰ ਸਾਡਾ ਮੁੱਖ ਮੰਤਰੀ, ਅਸੀਂ ਤੁਹਾਨੂੰ ਚੁਣਿਆ। ਪਰ ਆ ਜਿਹੜੀਆਂ ਤਿੰਨ ਗੱਲਾਂ ਤੁਹਾਡੇ ਸਾਹਮਣੇ ਮੈਂ ਵੀਡੀਓ ਦੇ ਵਿੱਚ ਸੁਣਾਉਣ ਜਾ ਰਿਹਾ, ਇੱਕ ਐਸੀ ਨਾਕਾਮੀ ਫੜੀ ਗਈ ਹੈ ਦਿੱਲੀ ਵਾਲੇ ਮੁੱਖ ਮੰਤਰੀ ਦੀ ਤੇ ਇਧਰਲੇ ਪਾਸੇ ਸੀਐਮ Bhagwant Mann ਦੀ। ਇਹ ਗੱਲ ਪੁਰਾਣੀ ਨਹੀਂ, ਕੱਲ੍ਹ ਦੀ ਹੈ। ਜਿਹੜਾ ਗਿੱਦੜਬਾਹਾ ਦੇ ਵਿੱਚ ਬੜਾ ਜੋਰਾਂ ਸ਼ੋਰਾਂ ਤੇ ਪ੍ਰਚਾਰ ਵੀ ਚੱਲ ਰਿਹਾ, ਵਿਰੋਧ ਪ੍ਰਦਰਸ਼ਨ ਵੀ ਚੱਲ ਰਿਹਾ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਹੋ ਰਹੀਆਂ ਨੇ। ਪਰ ਮੈਂ ਤੁਹਾਡੇ ਸਾਹਮਣੇ ਅੱਜ ਉਹ ਤਿੰਨ ਗੱਲਾਂ ਪੇਸ਼ ਕਰਨ ਜਾ ਰਿਹਾ ਜਿਹਦੇ ਨਾਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਵੱਡੇ ਸਵਾਲ ਖੜੇ ਹੋ ਜਾਂਦੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਅਸਤੀਫਾ ਹੈ, ਇਹਦੇ ਤੇ ਵੀ ਵੱਡੀ ਜਿਹੜੀ ਕਿ ਗੱਲਬਾਤ ਸ਼ੁਰੂ ਹੁੰਦੀ ਹੈ। ਤਾਂ ਹੁਣ ਤੁਸੀਂ ਆਪ ਹੀ ਦੇਖ ਲਓਗੇ ਕਿ ਮੁੱਖ ਮੰਤਰੀ ਪੰਜਾਬ ਦਾ ਸੀਐਮ Bhagwant Mann ਕਿਵੇਂ ਦਿੱਲੀ ਦੇ ਲਾਲੇ ਦੇ ਥੱਲੇ ਲੱਗਿਆ, ਗੱਡੀ ਦੇ ਪਿਛਲੀ ਸੀਟ ਤੇ ਬੈਠਾ ਤੇ ਜਿਹੜੀ ਮੁੱਖ ਮੰਤਰੀ ਦੀ ਅਸਲੀ ਛਵੀ ਹੁੰਦੀ ਹੈ, ਉਹਦਾ ਰੋਲ ਅਰਵਿੰਦ ਕੇਜਰੀਵਾਲ ਨਿਭਾ ਰਿਹਾ। ਪਹਿਲਾਂ ਤੁਸੀਂ ਇਹ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੇ ਅਗਲੇ ਵਿਚਾਰ ਨੇ ਉਹ ਵੀ ਸਾਂਝੇ ਕਰਨੇ ਆ। ਪਰ ਮੈਨੂੰ ਲੱਗਦਾ ਵੀ ਪੰਜਾਬ ਦੇ ਲੋਕਾਂ ਨੂੰ ਇਹ ਗੱਲਾਂ ਦੇ ਨਾਲ ਹੀ ਸਮਝ ਆ ਜਾਊਗੀ ਕਿ ਜਿਹੜਾ Bhagwant Mann ਕਰ ਰਿਹਾ ਉਹ ਕਿਉਂ ਕਰ ਰਿਹਾ। ਪਹਿਲਾਂ ਇਹ ਤਿੰਨੇ ਅਲੱਗ-ਅਲੱਗ ਤੁਹਾਨੂੰ ਮੈਂ ਸੁਣਾਉਂਗਾ, ਪਹਿਲਾਂ ਆਹ ਸੁਣ ਲਓ।
ਜਿਹੜੀ ਸੀਟ ਦੇ ਉੱਤੇ ਸੀਐਮ ਬੈਠਾ ਹੁੰਦਾ ਪਹਿਲੀ ਗੱਡੀ 'ਚ, ਉਹ ਸੀਟ ਦੇ ਉੱਤੇ ਦਿੱਲੀ ਦਾ ਐਮਐਲਏ ਅਰਵਿੰਦ ਕੇਜਰੀਵਾਲ ਬੈਠਾ ਤੇ ਭਗਵੰਤ ਸਿੰਘ ਮਾਨ ਮਗਰਲੀ ਗੱਡੀ ਦੇ ਵਿੱਚ ਮਗਰਲੀ ਸੀਟ ਤੇ ਬੈਠਾ ਸੀ। ਤਾਂ ਇੱਥੋਂ ਇਹ ਸਿੱਧ ਹੁੰਦਾ ਕਿ ਹੁਣ ਸੀਐਮ ਪੰਜਾਬ ਦਾ ਕੌਣ ਹੈ? ਅਰਵਿੰਦ ਕੇਜਰੀਵਾਲ ਇੱਕ ਐਮਐਲਏ ਹੈ, ਉਹ ਮੰਤਰੀ ਨਹੀਂ, ਸਰਕਾਰ ਨਹੀਂ ਹੈ ਉਹ। ਤਾਂ ਇੱਥੇ ਸਵਾਲ ਖੜਾ ਹੁੰਦਾ ਕਿ ਪੰਜਾਬ ਦੇ ਵਿੱਚ ਕਿੱਡੇ ਵੱਡੇ ਪੱਧਰ ਦੇ ਉੱਤੇ ਦਿੱਲੀ ਦਾ ਦਖਲ ਹੋ ਚੁੱਕਿਆ ਹੈ। ਪੰਜਾਬ ਦੇ ਮੁੱਖ ਮੰਤਰੀ
ਆ ਹੁਣ ਦੂਜੀ ਸੁਣ ਲਿਓ, ਲੰਬੀਆਂ ਨੇ ਵੀਡੀਓ, ਮੈਂ ਥੋੜੀ ਥੋੜੀ ਸੁਣਾਉਣਾ ਤੁਹਾਨੂੰ, ਆ ਵੀ ਸੁਣ ਲਓ।
ਦਿੱਕਤਾਂ ਖੱਤਾਂ ਖਾਸ ਕਰ ਕੀ ਹੁੰਦੀਆਂ, ਮਾਸਟਰਾਂ ਦਾ ਘਰ ਕਿਵੇਂ ਚੱਲਦਾ ਹੈ?
ਦੇਖੋ ਜੀ, ਇਹ ਚੀਜ਼ ਸ਼ਾਇਦ ਉਹ ਹੁਣ ਭੁੱਲ ਗਿਆ। ਜਿੰਨਾ ਚਿਰ ਉਹ ਮਾਸਟਰ ਦਾ ਮੁੰਡਾ ਸੀ, ਜਿੰਨਾ ਚਿਰ ਉਹਨੇ ਕੁਰਸੀ ਤੇ ਨਹੀਂ ਸੀ ਆਉਣਾ, ਓਨਾ ਚਿਰ ਉਹ ਆਮ ਬੱਚਾ ਸੀ। ਉਹ ਸੱਥਾਂ 'ਚੋਂ ਸਰਕਾਰ ਚਲਾਉਣ ਦੇ ਵਾਅਦੇ ਕਰਦਾ ਸੀ, ਪਰ ਅੱਜ ਉਹ ਆਪਦੀ ਜਿਹੜੀ ਰਾਜਸੀ ਤਾਕਤ ਦਾ ਇੰਨਾ ਅੰਨ੍ਹਾ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਸਾਨੂੰ ਪੂਰੀ ਤਰ੍ਹਾਂ ਨਾਲ ਸ਼ਾਂਤਮਈ ਜਿਹੜਾ ਪ੍ਰਦਰਸ਼ਨ ਆ ਉਹ ਵੀ ਕਰਨ ਨਹੀਂ ਦੇ ਰਿਹਾ। ਸਾਨੂੰ ਸ਼ਹਿਰ ਦੀਆਂ ਭੀੜੀਆਂ ਗਲੀਆਂ ਵਿੱਚੋਂ ਦੀ ਧੱਕਿਆਂ ਨਾਲ ਲੰਘਾਇਆ ਜਾ ਰਿਹਾ ਕਿ ਤੁਸੀਂ ਉਹਨਾਂ ਦਾ ਜਿਹੜਾ ਵੀਆਈਪੀ ਕਲਚਰ ਆ ਉਹ ਖਰਾਬ ਨਾ ਕਰੋ। ਉਹ ਮਾਸਟਰ ਦਾ ਮੁੰਡਾ ਹੁਣ ਇੰਨਾ ਵੀਆਈਪੀ ਕਿਉਂ ਹੋ ਗਿਆ? ਸਾਨੂੰ ਪ੍ਰਸ਼ਾਸਨ ਵੱਲੋਂ ਸਿੱਧਾ ਕਿਹਾ ਗਿਆ ਕਿ ਵੀਆਈਪੀ ਰੋਡ ਤੇ ਐਂਟਰ ਨਹੀਂ ਤੁਸੀਂ ਹੋਣਾ। ਉਹ ਹੁਣ ਮਾਸਟਰ ਦਾ ਮੁੰਡਾ
ਆਹ ਇੱਕ ਹੋਰ ਸੁਣ ਲਓ ਲੈ।
ਆਹ ਸੁਣ ਲਓ।
ਦਾ ਮੁੱਖ ਮੰਤਰੀ ਰਹਿ ਗਿਆ ਤੇ ਹੁਣ Bhagwant Mann ਦੇ ਪੂਰੇ ਪਰਿਵਾਰ ਨੂੰ ਆਮ ਆਦਮੀ ਪਾਰਟੀ ਦੀ ਰਾਜਨੀਤੀ ਤੋਂ ਪਾਸੇ ਕੀਤਾ ਜਾ ਰਿਹਾ ਹੈ। ਔਰ ਤੁਸੀਂ ਦੇਖੋ, ਆ ਪੰਜਾਬ 'ਚ ਚਾਰ ਥਾਵਾਂ ਤੇ ਜਿਮਨੀ ਚੋਣਾਂ ਐਮਐਲਏ ਦੀਆਂ ਚੱਲ ਰਹੀਆਂ ਨੇ। Bhagwant Mann ਦਾ ਪੂਰਾ ਪਰਿਵਾਰ ਪ੍ਰਚਾਰ ਦੇ ਵਿੱਚ ਗਾਇਬ ਹੈ। ਤੁਸੀਂ ਦੇਖੋ, ਨਾ ਤਾਂ Bhagwant Mann ਦੀ ਜਿਹੜੀ ਪਤਨੀ ਹੈ ਡਾਕਟਰ ਗੁਰਪ੍ਰੀਤ ਕੌਰ, ਉਹ ਕਿਤੇ ਪ੍ਰਚਾਰ ਕਰਨ ਜਾ ਰਹੀ ਹੈ, ਵੋਟਾਂ ਕਹਿਣ ਲਈ ਜਾ ਰਹੀ ਹੈ, ਔਰ ਨਾ ਹੀ Bhagwant Mann ਦੀ ਮਾਤਾ ਜੀ, Bhagwant Mann ਦੀ ਭੈਣ, ਉਹ ਸਾਰਾ
ਯਾਨੀ ਸਾਰੇ ਗਾਇਬ ਕੀਤੇ ਹੋਏ ਨੇ। ਹੁਣ ਦੇਖੋ, ਦਿੱਲੀ ਦਾ ਜਿਹੜਾ ਮੁੱਖ ਮੰਤਰੀ ਹੈ ਅਰਵਿੰਦ ਕੇਜਰੀਵਾਲ, ਬਲਕਿ ਹੈ ਨਹੀਂ ਉਹ ਨਾਮ ਦਾ, ਪਰ ਉਹਦੀ ਜਿਹੜੀ ਜਗ੍ਹਾ ਗੀ ਉਹ Bhagwant Mann ਦੀ ਥਾਂ ਤੇ ਸਾਰੇ ਕੰਮਕਾਜ ਹੁਣ ਉਹ ਸੰਭਾਲ ਰਿਹਾ। ਕੱਲ ਗੱਡੀ ਦੇ ਵਿੱਚ ਸੀਐਮ Bhagwant Mann ਪਿਛਲੀ ਸੀਟ ਤੇ ਬੈਠਾ ਸੀ ਤੇ ਆ ਦਿੱਲੀ ਵਾਲਾ ਲਾਲਾ ਇਹ ਅੱਗੇ ਬੈਠਾ ਸੀ। ਯਾਨੀ ਉਹਦਾ ਇੱਕ ਤਰ੍ਹਾਂ ਦਾ ਸੁਪਰੀਮੋ ਤਾਂ ਹੈਗਾ ਇਹ ਆਮ ਆਦਮੀ ਪਾਰਟੀ ਦਾ, ਪਰ ਸਾਡਾ ਮੁੱਖ ਮੰਤਰੀ ਇੱਥੋਂ ਸਿੱਧ ਹੁੰਦੀ ਹੈ ਗੱਲ ਵੀ ਹੁਣ ਉਹ ਮੁੱਖ ਮੰਤਰੀ ਨਹੀਂ ਹੈਗਾ, ਇਹ ਨਾਂ ਦਾ ਮੁੱਖ ਮੰਤਰੀ ਆ, ਰਬੜ ਦੀ ਇੱਕ ਮੋਹਰ ਹੈ, ਜਿੱਥੇ ਚਾਹੁੰਦੇ ਆ ਉਹਨੂੰ ਚੱਕ ਕੇ ਠੋਕ ਦਿੰਦੇ ਨੇ। ਉਹ ਗੱਲ ਸੱਚ ਹੋਈ ਹੈ। ਹੁਣ ਜਿੱਥੇ ਚਾਹੁੰਦਾ ਅਰਵਿੰਦ ਕੇਜਰੀਵਾਲ ਫੈਸਲੇ ਕਰਦਾ ਤੇ ਸਾਡੇ ਪੰਜਾਬ ਦੇ ਲੋਕ ਕੀ ਕਹਿੰਦੇ ਨੇ? ਕਹਿੰਦੇ ਵੀ ਦਿੱਲੀ ਦਾ ਲਾਲਾ, ਦਿੱਲੀ ਦਾ ਇੱਕ ਬੰਦਾ 1.5 ਫੁੱਟ ਦਾ ਭਈਆ ਸਾਡੇ ਲੋਕਾਂ ਦੇ ਫੈਸਲੇ ਕਰਾਊਗਾ ਯਾਰ, ਵੀ ਇਹ ਸਰਪੰਚਾਂ ਦੀਆਂ ਸਹੁੰਆਂ ਚੁਕਾਉਂਦਾ। ਹੋਰ ਬਹੁਤ ਸਾਰੀਆਂ ਗੱਲਾਂ ਨੇ। ਉਹ ਸਾਡੇ ਲੀਡਰਾਂ ਨੂੰ, ਪੰਜਾਬ ਦਿਆਂ ਨੂੰ ਕਹਿੰਦਾ ਇਹ ਬੇਈਮਾਨ ਨੇ ਜੀ, ਆ ਰੰਧਾਵਾ ਬੇਈਮਾਨ ਹੈ ਜੀ, ਇੱਥੇ ਜੀ ਕਰੈਕਸ਼ਨ ਬਹੁਤ ਆ ਜੀ, ਇੱਥੇ ਜੀ ਬੇਈਮਾਨਾਂ ਵਾਲਾ ਜੀ। ਪਹਿਲਾਂ ਉਹਦੇ ਉੱਤੇ ਆਪਦੇ ਤੇ ਤਾਂ ਭ੍ਰਸ਼ਟਾਚਾਰ ਦੇ ਆਰੋਪ ਲੱਗੇ ਨੇ, ਦਿੱਲੀਓਂ ਤਾਂ ਉਹ ਤਿਹਾੜ ਜੇਲ੍ਹ ਚੋਂ ਛੁੱਟ ਕੇ ਆਇਆ ਯਾਰ। ਮੁੱਖ ਮੰਤਰੀ ਤਾਂ ਅਗਲਿਆਂ ਨੇ ਜੇਲ੍ਹ ਦੇ ਵਿੱਚ ਹੀ ਰੱਖ ਲਿਆ ਇਕੱਲੇ ਅਰਵਿੰਦ ਕੇਜਰੀਵਾਲ ਨੂੰ, ਜਿਹੜਾ ਕਿ ਬਾਹਰ ਭੇਜ ਦਿੱਤਾ। ਤਾਂ ਹੁਣ ਉਹਦੇ ਕੋਲੇ ਪਾਵਰ ਹੈ ਨਹੀਂ, ਪਾਵਰਾਂ ਇਸਤੇਮਾਲ ਕਿਵੇਂ ਕਰ ਰਿਹਾ ਫਿਰ ਉਹ? ਪੰਜਾਬ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਕਾਨੂੰਨ ਦੀਆਂ ਯਾਰ, ਕੋਈ ਸੰਵਿਧਾਨ ਦੇ ਨਾਂ ਦੀ ਕੋਈ ਚੀਜ਼ ਹੈਗੀ ਆ? ਆਹ ਦੇਖ ਲਓ, ਹੁਣ ਮੁੱਖ ਮੰਤਰੀ ਦਾ ਜਿਹੜਾ ਪੂਰਾ ਕੰਮਕਾਜ ਆ ਸਾਰਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਕਰ ਰਿਹਾ, ਜਿਹੜਾ ਕਿ ਕੋਈ ਅਹੁਦੇਦਾਰ ਵੀ ਨਹੀਂ ਹੈਗਾ, ਉਹ ਸਿਰਫ ਨਾਂ ਦਾ ਮੁੱਖ ਮੰਤਰੀ ਉਹ ਹੈ, ਪਰ ਉਹਦੇ ਨਾਲ ਨਾਲ ਹੁਣ ਨਾਂ ਦਾ ਮੁੱਖ ਮੰਤਰੀ Bhagwant Mann ਬਣਿਆ ਹੋਇਆ। ਸਾਰੇ ਕੰਮਕਾਜ ਤਾਂ ਉਹਦੇ ਕੇਜਰੀਵਾਲ ਕਰਦਾ। ਤੇ ਪੰਜਾਬ ਦੇ ਮਾਸਟਰ ਕਹਿੰਦੇ ਨੇ ਵੀ ਤੂੰ ਮਾਸਟਰ ਦਾ ਮੁੰਡਾ ਹੋ ਕੇ ਸਾਡੇ ਨਾਲ ਹੀ ਜਿਹੜਾ ਕਿ ਐਡਾ ਧੱਕੇਸ਼ਾਹੀ ਕਰ ਰਿਹਾ। ਕਹਿੰਦੇ ਵੀਆਈਪੀ ਰੋਡ ਦੇ ਉੱਤੇ ਨਹੀਂ ਜਾਣਾ, ਵੀ ਉੱਥੇ ਲੰਘਣਾ ਉਹਨੇ। ਇੱਕ ਗੱਲ ਹੋਰ ਸੁਣ ਲਓ ਲੈ, ਇੱਕ ਹੋ ਗਈ ਮੈਨੂੰ ਲੱਗਦਾ ਸਾਲ ਕੁ ਦੀ ਗੱਲ, ਰੋਡ ਦੇ ਉੱਤੋਂ ਦੀ ਲੰਘਣਾ ਸੀ ਸੀਐਮ Bhagwant Mann ਨੇ, ਤੇ ਜਿਹੜੀਆਂ ਆਸੇ-ਪਾਸੇ ਝਾੜ ਝੱਲ ਜਿਹਾ ਹੁੰਦਾ, ਬੂਈਆਂ ਜਿਹੀਆਂ ਹੁੰਦੀਆਂ ਨੇ, ਉਹ ਕਟਵਾਉਣ ਦੇ ਸਖਤ ਨਿਰਦੇਸ਼ ਦਿੱਤੇ ਨੇ। ਬਰਨਾਲੇ ਰੋਡ ਦੀ ਗੱਲ ਆ, ਜਾ ਕੇ ਭਾਵੇਂ ਕੋਈ ਚੈੱਕ ਕਰ ਸਕਦਾ। ਪੂਰੇ ਬਰਨਾਲੇ ਤੋਂ ਬਰਨਾਲੇ ਦੇ ਵਿੱਚ ਵਿੱਚ ਜਿੰਨੇ ਵੀ ਰੋਡ ਪੈਂਦੇ ਨੇ, ਸਾਰਿਆਂ ਤੋਂ ਇਹਨੇ ਝਾੜ ਝੱਪ ਸਾਰਾ ਹਟਵਾਤਾ ਸੀ। ਸਿਰਫ ਇੱਕ ਵਾਰੀ ਲੰਘਣਾ ਸੀ ਉੱਥੋਂ ਦੀ, ਕਹਿੰਦਾ ਯਾਰ ਮੇਰੇ ਕੋਈ ਗੋਲੀ ਨਾ ਮਾਰ ਦੇ ਕਿਤੇ, ਮੈਨੂੰ ਮਾਰ ਨਾ ਦੇਵੇ ਕੋਈ। ਇਹ ਦਸ਼ਾ ਹੋਈ ਪਈ ਆ ਪੰਜਾਬ ਦੇ ਮੁੱਖ ਮੰਤਰੀ ਦੀ। ਉਹ ਹਜ਼ਾਰ ਹਜ਼ਾਰ ਬੰਦਾ ਸਿਕਿਉਰਿਟੀ ਗਾਰਡ ਯਾਰ, ਜ਼ੈਡ ਸਿਕਿਉਰਿਟੀ ਲਈ ਫਿਰਦਾ ਪ੍ਰਧਾਨ ਮੰਤਰੀ ਵਾਲੀ ਇੱਕ ਮੁੱਖ ਮੰਤਰੀ। ਇਹ ਸ਼ਰਮ ਵਾਲੀ ਗੱਲ ਹੈ। ਪਹਿਲੇ ਨੰਬਰ ਤੇ ਨਿਕੰਮਾ ਤੇ ਨਖਿੱਧਾ ਬੰਦਾ ਸਾਬਤ ਹੋਇਆ Bhagwant Mann. ਤੇ ਜਿਹੜੇ ਲੋਕ ਸਾਡੇ ਪੰਜਾਬ ਦੇ ਗੱਲਾਂ ਕਹਿੰਦੇ ਨੇ ਵੀ Bhagwant Mann ਦੇ ਖਿਲਾਫ ਬੋਲੋ ਹੀ ਨਾ ਯਾਰ, ਉਹ ਪੰਜਾਬ ਤਾਂ ਯਾਰ ਸਾਡਾ ਜਮਾ ਹੀ ਖਾ ਲਿਆ ਇਹਨਾਂ ਨੇ, ਪੱਟ ਕੇ ਰੱਖਤਾ, ਖਤਮ ਹੀ ਕਰਤਾ। ਉਹ ਚਿੱਟਾ ਸ਼ਰੇਆਮ ਵਿਕਦਾ। ਫਿਰ ਦੂਜੇ ਪਾਸੇ ਪ੍ਰਵਾਸ ਦੇਖ ਲਓ, ਪੰਜਾਬ ਨੂੰ ਦੱਬੀ ਜਾਂਦਾ। ਉਹ ਦਬਦਾ ਤਾਂ ਸੀਗਾ ਹੀ ਆ, ਹੁਣ ਬੇਅਦਬੀਆਂ ਹੋ ਰਹੀਆਂ ਗੁਰੂ ਸਾਹਿਬ ਦੀਆਂ, ਇੱਕੋ ਸਿੰਘ ਟਾਵਰ ਤੇ ਚੜ੍ਹਿਆ, ਉਹ ਵੀ ਹੁਣ ਇਹਨਾਂ ਦੀ ਛਾਲ ਚੁਕਾਉਣੀ ਹੈ, ਦੇਖ ਲਿਓ ਤੁਹਾਡੇ ਸਾਹਮਣੇ ਆ। ਤਾਂ ਇਹ ਸਾਰੀਆਂ ਕਹਾਣੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਦੀਆਂ। ਹਰ ਰੋਜ਼ ਨਵੇਂ ਨਵੇਂ ਪੈਂਤਰੇ, ਨਵੀਂ ਨਵੀਂ ਰਣਨੀਤੀ, ਨਵੀਆਂ ਨਵੀਆਂ ਮਾੜੀਆਂ ਨੀਤੀਆਂ ਇਹਨਾਂ ਦੀਆਂ ਸਾਹਮਣੇ ਆਉਂਦੀਆਂ ਯਾਰ। ਲੋਕਾਂ ਤੇ ਦਬਾਅ ਬਣਾਇਆ ਜਾ ਰਿਹਾ, ਕਿਤੇ ਉਹਨਾਂ ਨੂੰ ਬੱਸਾਂ 'ਚ ਭਰ ਕੇ ਗ੍ਰਿਫਤਾਰ ਕਰ ਲੈਂਦੇ ਨੇ, ਛੱਡ ਆਉਂਦੇ ਕਿਤੇ ਹੋਰ, ਕਿਉਂਕਿ ਉਹ ਵਿਰੁੱਧ ਹੁੰਦੇ ਨੇ, ਸਵਾਲ ਕਰਨ ਵਾਲੇ ਨੂੰ ਬੱਸਾਂ 'ਚ ਭਰ ਦਿੰਦੇ ਨੇ। ਇਹ ਰੈਲੀ ਤੇ ਹੋਈ ਆ ਕੱਲ, ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੀ ਰੈਲੀ ਸੀ। ਤਾਂ ਠੀਕ ਆ ਪੰਜਾਬੀਓ, ਦੱਬ ਕੇ ਮੇਰਾ ਵੀਰ ਵੀਡੀਓ ਨੂੰ ਸ਼ੇਅਰ ਕਰ ਦਿਓ, ਡਰਿਆ ਡਰਿਆ ਨਾ ਕਰੋ ਯਾਰ। ਪੰਜਾਬ ਦੇ ਵਿੱਚ ਬਦਲਾਅ ਹੁਣ ਆਪਾਂ ਹੀ ਲਿਆਉਣਾ ਹੈ ਇਹਨਾਂ ਗੱਲਾਂ ਬਾਤਾਂ ਦੇ ਨਾਲ, ਆਪਣੇ ਪ੍ਰਚਾਰ ਦੇ ਨਾਲ, ਕਿਉਂਕਿ ਇਹ ਕੰਨਾਂ ਤੱਕ ਜਦੋਂ ਜਾਂਦੀ ਆ ਆਵਾਜ਼, ਸਾਡੇ ਲੋਕ ਜਾਗਦੇ ਨੇ। ਤਾਂ ਜਿਹੜਾ ਬਦਲਾਅ ਇਹ ਕਹਿੰਦੇ ਸੀ, ਉਹ ਤਾਂ ਤੁਸੀਂ ਦੇਖ ਲਿਆ, ਚਿੱਟਾ ਆ ਗਿਆ ਜੀ, ਉਹ ਮੈਂ ਕਹਿੰਦਾ ਵੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਆ ਗਈ ਜੀ, ਪ੍ਰਵਾਸ ਨੇ ਸਾਡਾ ਪੰਜਾਬ ਦੱਬ ਲਿਆ ਜੀ, ਭਈਏ ਸਾਡੇ ਲੋਕਾਂ ਨੂੰ ਮਾਰੀ ਜਾਂਦੇ ਆ, ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਣੀਆਂ, ਇਹ ਬਦਲਾਅ ਲਿਆਂਦਾ ਇਹਨਾਂ ਨੇ। ਕੋਈ ਰੋਕ ਨਹੀਂ, ਕੋਈ ਟੋਕ ਨਹੀਂ, ਆਜ਼ਾਦੀ ਹੈ। ਤੇ ਪੰਜਾਬ ਦੀ ਧਰਤੀ ਨੂੰ ਤਾਂ ਲੋਕ ਦੱਬ ਰਹੇ ਨੇ, ਇਹਨੂੰ ਪਤਾ ਹੀ ਨਹੀਂ ਲੱਗਦਾ। ਦੱਬ ਕੇ ਮੇਰਾ ਵੀਰ ਵੀਡੀਓ ਨੂੰ ਧੱਕ ਕੇ ਸ਼ੇਅਰ ਕਰ ਦਿਓ ਤੇ ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਦੇਣ, ਬੈਲ ਦੀ ਘੰਟੀ ਜ਼ਰੂਰ ਦਬਾ ਦੇਣੀ। ਧੰਨਵਾਦ।